ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਪੁਲਿਸ ਵੱਲੋਂ ਤਿਉਹਾਰਾਂ ਤੋਂ ਪਹਿਲਾਂ ਹੀ ਜਿਹੜੀ ਸ਼ਹਿਰ ਵਿੱਚ ਕੀਤੀ ਗਈ ਅਲੱਗ-ਅਲੱਗ ਜਗ੍ਹਾ ਤੇ ਜਿਹੜੀ ਨਾਕਾਬੰਦੀ ਨਾਲ ਉਸ ਸਮੇਂ ਲੁਧਿਆਣਾ ਪੁਲਿਸ ਨੂੰ ਸਫਲਤਾ ਹਾਸਲ ਜਦੋਂ ਸ਼ਹਿਰ ਦੇ ਜ਼ੋਨ ਇੱਕ ਤੇ ਜ਼ੋਨ ਤਿੰਨ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਜਿਹੜੇ ਮੋਟਰਸਾਈਕਲ ਜਿਹੜੇ ਚੋਰ ਹੈ, ਐਕਟਿਵਾ ਚੋਰ ਜਿਹੜੇ, ਉਹ ਅਲੱਗ-ਅਲੱਗ ਜਗ੍ਹਾ ਤੋਂ ਇਹ ਮੋਟਰਸਾਈਕਲ ਤੇ ਐਕਟਿਵਾ ਚੋਰੀ ਕਰਕੇ ਤਾਂ ਉਹ ਦੂਜੇ ਅ, ਅ, ਲੋ- ਲੋਕਾਂ ਨੂੰ ਵੇਚਦੇ ਸੀ। ਤਾਂ ਖੈਰ ਇਹ ਇੱਕ ਜਾਂਚ ਦਾ ਵਿਸ਼ਾ, ਲੇਕਿਨ ਕਿਤੇ ਆ ਕੇ ਲੁਧਿਆਣਾ ਪੁਲਿਸ ਦੀ ਸਖਤੀ ਜਿਹੜੀ ਤਿਉਹਾਰਾਂ ਤੋਂ ਪਹਿਲਾਂ, ਤਾਂ ਉਸ ਦਾ ਨਤੀਜਾ ਉਹ ਤੁਹਾਡੇ ਸਾਹਮਣੇ ਹੈ। ਤਾਂ ਮੇਰੇ ਨਾਲ ਇਸ ਟਾਈਮ ਮੌਜੂਦ ਹੈ ADCP one Sameer Verma ji. Sir, ਕਿਸ ਤਰ੍ਹਾਂ ਤਿਉਹਾਰਾਂ ਤੋਂ ਪਹਿਲਾਂ ਹੀ ਜਿਹੜੀ ਤੁਸੀਂ ਸਖਤੀ ਕੀਤੀ, ਤਾਂ ਲਗਾਤਾਰ ਛੇ ਤੁਸੀਂ ਚਾਰ ਮੁਲਜ਼ਮ ਫੜੇ ਆ, ਕੀ ਕਿਹੜੇ ਕਿਹੜੇ ਥਾਣੇ ਸੀ?
ਇਹ ਬਿਲਕੁਲ ਜਿਹੜਾ ਜੀ ਕਿ ADCP ਨਾਰਥ ਦੀ ਸੁਪਰਵਿਜ਼ਨ ਦੇ ਅੰਡਰ ਜਿਹੜਾ ਐਸਐਚਓ ਦਰੇਸੀ ਤੇ ਐਸਐਚਓ ਜੋਧੇਵਾਲ ਐਸਐਚਓ ਨੇ ਬੜੀ ਵਧੀਆ ਕੰਮ ਕੀਤਾ ਤੇ ਇਹਨਾਂ ਨੇ ਟੋਟਲ ਜਿਹੜਾ ਹੈਗਾ ਕਿ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਅਸੀਂ ਟੋਟਲ ਜਿਹੜੇ ਨੇ ਕਿ ਨੌ ਮੋਟਰਸਾਈਕਲ ਟੂ ਵੀਲਰ ਜਿਹੜੇ ਨੇ ਉਹ ਰਿਕਵਰ ਕੀਤੇ ਨੇ, ਜਿਹਦੇ 'ਚ ਛੇ ਮੋਟਰਸਾਈਕਲ ਨੇ ਤੇ ਤਿੰਨ ਐਕਟਿਵਾ ਨੇ।
ਅ, ਕਿਸ ਤਰ੍ਹਾਂ ਦੇਖਦੇ ਹੋ, ਅਲੱਗ ਕਿਹੜੇ ਕਿਹੜੇ ਏਰੀਏ ਦੇ ਵਿੱਚ ਕਰਦੇ ਸੀ ਜ਼ਿਆਦਾਤਰ?
ਇਹ ਜ਼ਿਆਦਾ ਤੁਸੀਂ ਕਹਿੰਦੇ ਜ਼ੋਨ ਵਨ ਦਾ ਜਿਹੜਾ ਏਰੀਆ ਹੈਗਾ, ਜੋਧੇਵਾਲ, ਦਰੇਸੀ, ਡਿਵੀਜ਼ਨ ਨੰਬਰ ਇੱਕ, ਦੋ, ਤਿੰਨ, ਚਾਰ, ਇਹ ਸਾਰਾ ਏਰੀਆ ਦੇ ਵਿੱਚ ਇਹ ਐਕਟਿਵ ਸੀਗੇ, ਇੱਥੇ ਚੋਰੀਆਂ ਕਰਦੇ ਸੀਗੇ ਤੇ ਇਹਨਾਂ ਦੇ ਖਿਲਾਫ ਜਿਹੜੇ ਪਹਿਲਾਂ ਵੀ ਪਰਚੇ ਦਰਜ ਨੇ, ਇੱਕ ਦੋਸ਼ੀ ਦੇ ਖਿਲਾਫ ਜਿਹੜੇ ਨੇ ਤਿੰਨ ਪਰਚੇ ਪਹਿਲਾਂ ਦਰਜ ਨੇ ਤੇ ਉਹਦੇ ਵਿੱਚੋਂ ਦੋ ਚੋਰੀਆਂ ਦੇ ਨੇ ਤੇ ਇੱਕ ਜਿਹੜਾ ਹੈਗਾ ਲੜਾਈ ਝਗੜੇ ਦਾ ਹੈਗਾ। ਤੇ ਇਹਦੇ 'ਚ ਇੱਕ ਡਿਵੀਜ਼ਨ ਨੰਬਰ ਅੱਠ ਵਿੱਚ ਵੀ ਇੱਕ ਮੋਟਰਸਾਈਕਲ ਚੋਰੀ ਦਾ ਪਰਚਾ ਦਸੰਬਰ ਦੋ ਹਜ਼ਾਰ ਚੌਵੀ ਵਿੱਚ ਹੋਇਆ ਸੀਗਾ ਤੇ ਉਹ ਮੋਟਰਸਾਈਕਲ ਵੀ ਅਸੀਂ ਜਿਹੜਾ ਹੈਗਾ ਰਿਕਵਰ ਕਰ ਲਿਆ ਇਹਨਾਂ ਕੋਲੋਂ।
ਕੀ ਇਹਦਾ ਸਟਾਈਲ ਕੀ ਸੀ, ਕਿ ਕੀ ਕਿਸ ਤਰ੍ਹਾਂ ਚੋਰੀ ਕਰਦੇ ਸੀ, ਕਿ ਮਾਸਟਰ ਕੀ ਕਰਦੇ ਜਾਂ ਕਿਸੇ ਤੋਂ?
ਇਹ ਬਿਲਕੁਲ ਇੱਕ ਜਿਹੜਾ ਐਕਟਿਵਾ ਜਿਹੜੀ ਹੈ ਬੜੀ ਇੱਕ ਮਾਸਟਰ ਕੀ ਬਣਾਉਂਦੇ ਸੀਗੇ, ਉਹਦੇ ਨਾਲ ਈਜ਼ੀਲੀ ਖੁੱਲ੍ਹ ਜਾਂਦੀ ਹੈਗੀ। ਇਸ ਤਰੀਕੇ ਨਾਲ ਜਿਹੜੇ ਮੋਟਰਸਾਈਕਲ ਪੁਰਾਣੇ ਨੇ, ਪੁਰਾਣੇ ਮਾਡਲਸ ਦੇ ਨੇ, ਉਹ ਵੀ ਮਾਸਟਰ ਕੀ ਬਣਾ ਕੇ ਈਜ਼ੀਲੀ ਖੋਲ੍ਹ ਲੈਂਦੇ ਸੀਗੇ।
ਲੋਕਲ ਲੁਧਿਆਣੇ ਰਹਿਣ ਵਾਲੇ ਸਾਰੇ?
ਸਾਰੇ ਜਿਹੜੇ ਨੇ ਲੋਕਲ, ਕੋਈ ਟਿੱਬੇ ਦਾ, ਕੋਈ ਸ਼ਿਮਲਾਪੁਰੀ ਦਾ ਤੇ ਜੋਧੇਵਾਲ ਦਾ, ਕੋਈ ਸਾਰਾ ਲੋਕਲ ਇਹ ਰਹਿਣ ਵਾਲੇ ਨੇ ਜੀ।
ਅਜੇ ਤੱਕ ਗੱਲ ਸਾਹਮਣੇ ਆਈ ਵੀ ਜਿਹੜਾ ਸ- ਅ, ਮੋਟਰਸਾਈਕਲ ਚੋਰੀ ਕਰਦੇ, ਬਾਈਕ ਚੋਰੀ ਕਰਦੇ ਸੀ, ਕਿਸੇ ਕਬਾੜੀਏ ਨੂੰ ਜਾਂ ਕਿਸੇ ਹੋਰ ਦੁਕਾਨਦਾਰ ਨੂੰ ਵੇਚਦੇ ਸੀ?
ਅਸੀਂ ਜੀ ਉਹਨਾਂ ਦਾ ਫਰਦਰ ਜਿਹੜਾ ਰਿਮਾਂਡ ਲੈ ਕੇ ਇਨਵੈਸਟੀਗੇਸ਼ਨ ਕਰਾਂਗੇ ਤੇ ਅਸੀਂ ਪਹਿਲਾਂ ਵੀ ਚੈੱਕ ਕਰਾਂਗੇ ਕਿ ਇਹਨਾਂ ਨੇ ਪੁਰਾਣਾ ਕੋਈ ਪਹਿਲਾਂ ਚੋਰੀ ਕਰਕੇ ਅੱਗੇ ਮੋਟਰਸਾਈਕਲ ਕਿਸੇ ਨੂੰ ਵੇਚੇ ਤਾਂ ਨਹੀਂ ਹੈਗੇ। ਤੇ ਹੁਣ ਇਹਨਾਂ ਕੋਲੋਂ ਟੋਟਲ ਨੌ ਟੂ ਵੀਲਰ ਜਿਹੜੇ ਨੇ ਉਹ ਰਿਕਵਰ ਹੋਏ ਨੇ ਤੇ ਫਿਰ ਉਹਨੂੰ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਕਿ ਅੱਗੇ ਇਹਨਾਂ ਨੇ ਮੋਟਰਸਾਈਕਲ ਦਾ ਕੀ ਕਰਨਾ ਸੀਗਾ।
ਬਹੁਤ ਸ਼ੁਕਰੀਆ। ਸੋ ਇਹ ਸਨ ADC one Sameer Verma. ਤੁਹਾਨੂੰ ਦੱਸ ਦਈਏ, ਤਿਉਹਾਰਾਂ ਤੋਂ ਪਹਿਲੇ ਲੁਧਿਆਣਾ ਪੁਲਿਸ ਜਿਹੜੀ ਸਖਤੀ ਹੈ ਸ਼ਹਿਰ ਦੇ ਵਿੱਚ, ਉਹਦੀ ਸਫਲਤਾ ਲੁਧਿਆਣਾ ਦਰੇਸੀ ਥਾਣੇ ਤੇ ਬਸਤੀ ਜੋਧੇਵਾਲ ਨੂੰ ਉਸ ਸਮੇਂ ਮਿਲੀ ਜਦੋਂ ਇਸ ਇਲਾਕੇ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਜਿਹੜੇ ਇਹ ਮੋਟਰ ਵਾਹੀਕਲ ਜਿਹੜੇ ਚੋਰ ਕਰਦੇ ਸੀ, ਇਹ ਚੋਰੀ ਕਰਦੇ ਸੀ, ਚਾਹੇ ਮੋਟਰਸਾਈਕਲ ਹੋਣ, ਐਕਟਿਵਾ, ਤੇ ਮਾਸਟਰ ਕੀ ਨਾਲ ਜਿਹੜੀਆਂ ਇਹ ਚੋਰੀ ਕਰਕੇ ਤਕਰੀਬਨ ਹੁਣ ਨੌ ਜਿਹੜੇ ਬਾਈਕ ਹੈ, ਟੂ ਵੀਲਰ ਬਾਈਕ ਹੈ, ਉਹ ਬਰਾਮਦ ਕੀਤੇ ਲੁਧਿਆਣਾ ਪੁਲਿਸ ਨੇ ਤੇ ਇੱਕ ਵੱਡੀ ਕਾਮਯਾਬੀ ਲੁਧਿਆਣਾ ਪੁਲਿਸ ਦੀ। ਤੇ ਆਉਣ ਵਾਲੇ ਸਮੇਂ 'ਚ ਜਿਹੜੀ ਲੁਧਿਆਣਾ ਪੁਲਿਸ ਦੀ ਇਹਨਾਂ ਸ਼ਰਾਰਤੀ ਅਨਸਰਾਂ ਦੇ ਹੁਣ ਪੈਣੀ ਨਜ਼ਰ ਰਹੇਗੀ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।